ਉਹ ਆ ਜਾ ਛੇਤੀ।
ਕੀ ਹੋ ਗਿਆ? ਕੀ ਹੋ ਗਿਆ?
ਉਹ ਦੇਖ, ਉਹ ਦੇਖ, ਵੀਰਾ ਤੁਰਿਆ ਆਉਂਦਾ ਵੀਰਾ। ਮੇਰੀ ਗੱਲ ਸੁਣ, ਸਿਆਣੇ ਕਹਿੰਦੇ ਨੇ 365 ਚਲਿੱਤਰ ਨਾਰ ਦੇ, ਇਹੀ ਬੰਦੇ ਨੂੰ ਮਾਰ ਦੇ। ਲੈ ਮਾਏ, ਅੱਜ ਜਿੰਨੇ ਤੇਰੇ ਚ ਚਲਿੱਤਰ ਹੈਗੇ ਨੇ ਨਾ, ਸਾਰੇ ਖੇਡ ਲੈ। ਚੱਕ ਦੇ ਕੰਮ ਨੂੰ, ਚੱਕ ਦੇ।
ਦੇਖ ਸਹੀ ਅੱਜ ਮੇਰੇ ਚਰਿੱਤਰ, ਤੂੰ ਜਮਾ ਨਾ ਫਿਕਰ ਕਰ। ਕਿੱਥੇ ਕਾ ਇਹ?
ਉਹ ਤਾਂ ਆ ਜਾਊਗਾ ਆਪੇ, ਤੂੰ ਆਪਦਾ ਕੰਮ ਸ਼ੁਰੂ ਕਰ।
ਕੀ ਦੱਸਾਂ ਪੁੱਤ, ਮੇਰਾ ਤਾਂ ਕੱਲਾ ਪੁੱਤ ਸੀਗਾ। ਮੈਨੂੰ ਤਾਂ ਐ ਸੀ ਵੀ ਵਿਆਹ ਕੇ ਮਾੜੀ ਮੋਟੀ ਸੁਖੀ ਹੋਊਂਗੀ। ਇਹ ਤਾਂ ਨਪੁੱਤੇ ਦੀ ਇਹੀ ਜੀ ਆਈ ਆ। ਇਹ ਤਾਂ ਉਹਦੇ ਮੂੰਹ ਤੇ ਤਾਂ ਸ਼ਹਿਦ ਬਣ ਜਾਂਦੀ ਆ ਧੀਏ, ਮਗਰੋਂ ਜ਼ਹਿਰ ਬਣ ਜਾਂਦੀ ਆ।
ਮਾਂ, ਭਾਬੀ ਤਾਂ ਨਾ ਦੋਗਲੀ ਆ ਗਈ। ਮੈਨੂੰ ਤਾਂ ਐ ਸੀਗਾ ਵੀ ਚੱਲ ਕੋਈ ਨਾ ਹਨਾ, ਅਸੀਂ ਭੈਣਾਂ ਵਾਂਗੂ ਰਹਾਂਗੇ, ਪਰ ਇਹ ਤਾਂ ਮੇਰੇ ਦਿਨ ਰਾਤ ਲੜਾਈਆਂ ਕਰਦੀ ਹੈਗੀ। ਇਹਨੂੰ ਤਾਂ ਐ ਹੈਗਾ ਵੀ ਬਸ ਕਿਹੜੇ ਵੇਲੇ ਇਹਨਾਂ ਨੂੰ ਘਰੋਂ ਕੱਢਦਾ। ਆਪ ਮਾਂ ਬਾਹਲਾ ਮਨ ਦੁਖੀ ਹੁੰਦਾ ਹੈਗਾ।
ਆ ਸਾਡੇ ਘਰੇ ਕਾਹਦਾ ਰੌਲਾ ਪਿਆ ਅੱਜ ਫਿਰ?
ਮੈਨੂੰ ਤਾਂ ਡਰ ਲੱਗਦਾ ਤੂੰ ਨਹੀਂ ਮੇਰਾ ਪੁੱਤ ਨਹੀਂ ਘਰੇ ਹੁੰਦਾ, ਕਿਤੇ ਮੇਰਾ ਉਹੀ ਨਾ ਗਲ ਘੋਟ ਦੇ।
ਕੀ ਹੋ ਰਿਹਾ ਇਹਨਾਂ ਨੂੰ?
ਇਹੀ ਗੱਲ ਦੀ ਤਾਂ ਮੈਨੂੰ ਚਿੰਤਾ ਰਹਿੰਦੀ ਆ ਮਾਂ, ਵੀ ਜੇ ਕਿਤੇ ਹਨਾ ਅਸੀਂ ਦੋਨੋਂ ਘਰੇ ਨਾ ਹੋਈਏ, ਜੇ ਇਹਨੇ ਤੈਨੂੰ ਕੁਝ ਕਰ ਦੇਣਾ, ਮੈਂ ਕਾਸੇ ਜੋਗੀ ਨਹੀਂ ਰਹਿਣਾ ਹੈਗਾ।
ਕਿੱਥੇ ਕਾ ਗਿਆ?
ਖੜ ਜਾ ਤੂੰ ਇੱਕ ਮਿੰਟ, ਤੂੰ ਆਪਦਾ ਕੰਮ ਸ਼ੁਰੂ ਰੱਖ, ਮੈਂ ਦੇਖ ਕੇ ਆਉਣੀ ਆ। ਉਹ ਮੈਂ ਚੱਕੀ ਰੱਖ ਕੰਮ, ਕੰਧ ਨਾਲ ਸੁਣੀ ਜਾਂਦਾ, ਸੁਣੀ ਜਾਂਦਾ।
ਹਾਏ ਹਾਏ ਧੀਏ, ਮੈਂ ਤਾਂ ਐ ਸੋਚਦੀ ਆ ਵੀ ਉਹਨੂੰ ਕਿਵੇਂ ਜਵਾਕ ਨੂੰ ਦੱਸਾਂ, ਕਿਵੇਂ ਉਹਦਾ ਜੀ ਦੁਖੀ ਕਰਦਾ।
ਮਾਂ ਦੇਖ ਲਓ, ਬਾਈ ਹੁੰਦੇ ਤੇ ਨਾ ਸਾਰਾ ਰੋਟੀ ਪਾਣੀ ਪੁੱਛਦੀ ਆਪਾਂ ਨੂੰ, ਕਦੇ ਰੋਟੀ, ਕਦੇ ਚਾਹ, ਕਦੇ ਜੂਸ। ਜਦੋਂ ਬਾਈ ਹੁੰਦਾ ਨਹੀਂ ਨਾ, ਉਦੋਂ ਪਾਣੀ ਦਾ ਗਲਾਸ ਵੀ ਨਹੀਂ ਪੁੱਛਦੀ ਹੈਗੀ।
ਉਹਦੇ ਹੁੰਦੇ ਤਾਂ ਮੈਨੂੰ ਕਹੂ, ਮਾਂ ਆਹ ਕੱਪੜੇ ਤਾਰ ਦੇ, ਮੈਂ ਧੋ ਦਿੰਨੀ ਆ। ਜਦੋਂ ਲੰਘ ਜਾਂਦਾ ਨੀ ਮੇਰੀਆਂ ਸੁੱਤਣਾ ਸੁੱਕਣੀਆਂ ਪਾਈਆਂ ਰਹਿ ਜਾਂਦੀਆਂ ਨੇ, ਧੁੱਪ 'ਚ ਮੱਚ ਜਾਂਦੀਆਂ।
ਕੀ ਕੁਛ ਬੋਲੀ ਜਾਂਦੇ ਹੋ?
ਮੈਂ ਤਾਂ ਕਹਿੰਦੀ ਆ ਮਾਂ, ਆਪਾਂ ਨਾ ਬਾਈ ਨੂੰ ਦੱਸ ਦਿੰਦੇ ਆਗੇ।
ਨੀ ਧੀਏ, ਮੈਂ ਕਿਵੇਂ ਆਪਦੇ ਪੁੱਤ ਦਾ ਮਨ ਦੁਖੀ ਕਰਾਂ, ਕੀ ਦੱਸਾਂ, ਬਾਹਰ ਅੰਦਰ ਫਿਰਦਾ।
ਨਹੀਂ ਫਿਰ ਹੁਣ ਰੋਈ ਚੱਲ ਕਰਮਾਂ ਨੂੰ। ਮੈਨੂੰ ਤਾਂ ਐ ਸੀਗਾ ਵੀ ਕੱਲਾ ਕੱਲਾ ਸਾਡੇ ਭਾਈ ਹੈਗਾ, ਚੱਜ ਦੀ ਭਰਜਾਈ ਆ।
ਪੁੱਤ, ਜੀ ਤਾਂ ਮੇਰਾ ਬਹੁਤ ਕਰਦਾ ਵੀ ਮੈਂ ਜੱਗੇ ਨੂੰ ਸਾਰੀ ਗੱਲ ਦੱਸ ਦਵਾਂ, ਪਰ ਆਪਦੇ ਪੁੱਤ ਦਾ ਘਰ ਕਿਵੇਂ ਆਪਦੇ ਹੱਥੀਂ ਪੱਟਦਾ।
ਮਾਂ ਮੇਰੀ ਗੱਲ ਸੁਣ, ਦੁੱਖ ਸੁੱਖ ਮਾਵਾਂ ਧੀਆਂ ਦੇ ਲੈ ਕੇ ਆਏ ਨੇ, ਦਿਨ ਤਾਂ ਆਪਾਂ ਨੂੰ ਕੱਟਣੇ ਪੈਣਗੇ। ਮੈਨੂੰ ਵੀ ਆਇਆਗਾ ਭਾਈ ਦਾ ਘਰ ਨਾ ਪੱਟਿਆ ਜਾਵੇ। ਕੋਈ ਨਾ, ਆਪਾਂ ਤਾਂ ਟਾਈਮ ਪਾਸ ਕਰ ਲਾਂਗੇ। ਚੱਲ ਚੱਲੀ ਅੰਦਰ, ਹੁਣ ਖੜ ਕੇ ਕੀ ਰੋਣਾ।
ਕੀ ਕਹਿ ਸਕਦੇ ਆ?
ਲੈ ਵਾ, ਹੁਣ ਆਊਗਾ ਨਜ਼ਾਰਾ। ਦੇਖੀ ਤਾਂ ਸਹੀ, ਜਦੋਂ ਬਾਈ ਨੇ ਉਹਦੀ ਗੁੱਤਨੀ ਨੂੰ ਦਿੱਤਾ ਨਾ ਬਟਾ, ਨਜ਼ਾਰਾ ਤਾਂ ਫੇਰ ਆਊ, ਫੇਰ ਨਿਕਲੂ ਇਹਦੇ ਧੌਣਾ ਦਾ ਕਿੱਲਾ।
ਹੁਣ ਤਾਂ ਉਹ ਗੱਲ ਹੋ ਜੂ, ਸੱਪ ਵੀ ਮਰ ਜੂ ਤੇ ਸੋਟਾ ਵੀ ਨਹੀਂ ਟੁੱਟੂ।
ਨਾਲੇ ਮੇਰੀ ਗੱਲ ਸੁਣ ਮਾਂ, ਚੱਲ ਆ ਜਾ, ਮੈਨੂੰ ਚਾਹ ਦੀ ਘੁੱਟ ਕਰਕੇ ਪਿਆ।
ਪੁੱਤ ਚੱਲ।
ਓਏ ਬੱਬੂ, ਓਏ ਬੱਬੂ, ਕੀ ਹੋ ਗਿਆ ਤੈਨੂੰ? ਤੂੰ ਡਰਾਇੰਗ ਰੂਮ 'ਚ ਕੱਲੀ ਕਿਉਂ ਪਈ ਆਂ? ਉਹ ਬੈੱਡ ਤੇ ਪੈ ਜਾ ਜਾ ਕੇ।
ਕਾਹਨੂੰ, ਮੈਂ ਤਾਂ ਨਾ 10 ਮਿੰਟ ਇੱਥੇ ਬੈਠ ਗਈ ਆ ਕੇ, ਆਹ ਅਖਬਾਰ ਜਿਹਾ ਪੜਨ ਲੱਗੀ ਤੜਕੇ ਵਾਲਾ। ਅਖਬਾਰ ਪੜ੍ਹਦੀ ਪੜ੍ਹਦੀ ਦੀ ਮੇਰੀ ਅੱਖ ਲੱਗੀ, ਮੈਂ ਉਰੇ ਟੇਢੀ ਹੋ ਗਈ।
ਓਏ ਉਹ ਤਾਂ ਚੱਲ ਠੀਕ ਆ, ਮੈਨੂੰ ਐਂ ਕਿਉਂ ਲੱਗਦਾ ਜਿਵੇਂ ਤੂੰ ਰੁੱਸੀ ਰੁੱਸੀ ਰਹਿ ਰਹੀ ਐ, ਮੂੰਹ ਜਾ ਬਣਾਈ ਬੈਠੀ ਐ?
ਕਾਹਨੂੰ ਮੂੰਹ ਬਣਾਇਆ ਜੀ, ਅਸਲ 'ਚ ਨਾ ਮੇਰਾ ਮੂੰਹ ਹੁਣ ਕਿਸੇ ਨੂੰ ਚੰਗਾ ਨਹੀਂ ਲੱਗਦਾ।
ਉਹ ਕਾਹਨੂੰ, ਕਾਹਨੂੰ ਨੀ ਚੰਗਾ ਲੱਗਦਾ? ਤੂੰ ਐਂ ਕਰ, ਪਾਣੀ ਦਾ ਗਲਾਸ ਲੈ ਜਾ ਕੇ।
ਲਿਆ ਦਿੰਦੀ ਆ। ਚਾਹ ਹੁਣੀ ਬਣਾ ਦਾਂ ਕਿ ਠਹਿਰ ਕੇ ਪੀਓਗੇ?
ਨਾ, ਫੇਰ ਪੀ ਲਾਂਗੇ, ਚੱਲ ਤੂੰ ਪਾਣੀ ਲਿਆ ਦੇ। ਕਹਿੰਦੀ ਗੱਲ ਨਹੀਂ ਹੋਈ, ਗੱਲ ਤਾਂ ਕੋਈ ਹੋਈ ਆ। ਨਾਲੇ ਤਾਂ ਇਹਨੇ ਮੂੰਹ ਦੇਖ ਕੇ ਹਜਾ ਕਰ ਰੱਖਿਆ, ਨਾਲੇ ਉਧਰ ਰੋਣਾ ਪਿੱਟਣਾ ਉਹਨਾਂ ਦਾ ਚੱਲ ਰਿਹਾ ਸੀ, ਜੰਗ ਲੱਗੀ ਹੋਣੀ ਨਾ ਆਪਸ ਵਿੱਚ, ਦੱਸਦੀਆਂ ਨਹੀਂ ਗੀਆਂ। ਚੱਲ ਕੋਈ ਗੱਲ ਨਹੀਂ, ਪਤਾ ਤਾਂ ਲੱਗੇ ਜਾਊ।
ਆ ਲੈ ਪਾਣੀ।
ਓਏ ਹੋਇਆ ਕੀ ਆ, ਮੈਨੂੰ ਦੱਸੂਗਾ ਕੋਈ?
ਹੋਣਾ ਕੀ ਆ ਜੀ, ਤੜਕੇ ਤੁਹਾਡੇ ਸਾਹਮਣੇ ਮੇਰਾ ਸਿਰ ਦੁਖਦਾ ਸੀ ਨਾ?
ਹਾਂ।
ਜੇ ਤੁਸੀਂ 2 ਮਿੰਟ ਮੇਰਾ ਸਿਰ ਘੁੱਟ ਵੀ ਦਿੱਤਾ ਤਾਂ ਕੀ ਲੋੜਾ ਆ ਗਿਆ? ਮੈਂ ਵਿਆਹ ਕੇ ਆਈ ਆ, ਮੈਂ ਕੋਈ ਨਿਕਲ ਕੇ ਤਾਂ ਨਹੀਂ ਆਈ। ਬਾਅਦ ਦੇ ਵਿੱਚ ਮੈਨੂੰ ਤੂੰ ਚਾਹ ਨਹੀਂ ਬਣਾਈ, ਤੂੰ ਐ ਨਹੀਂ ਕਰਿਆ, ਤੈਨੂੰ ਐ ਨਹੀਂ ਪਤਾ ਹੈਗਾ ਕੁੜੀ ਆਉਣ ਵਾਲੀ ਹੈ, ਤੂੰ ਕੁੜੀ ਨੂੰ ਐ ਕਰਕੇ ਦੇ ਦੇ, ਤੂੰ ਕੁੜੀ ਨੂੰ ਐ ਕਰਕੇ ਦੇ ਦੇ। ਮੇਰੀ ਗੱਲ ਸੁਣ, ਚੱਲ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ। ਜਦੋਂ ਕਹੂੰ ਚਾਹ ਬਣਾ ਦੇ, ਚਾਹ ਤੇਰੀ ਮਾਂ ਬਣਾਊਗੀ, ਤੂੰ ਆਹ ਕੰਮ ਕਰ ਦੇ, ਇਹ ਤੇਰਾ ਪਿਓ ਕਰੂਗਾ। ਮੈਂ ਮਾੜਾ ਜਿਹਾ ਮੰਮੀ ਨੂੰ ਇਹ ਗੱਲ ਕਹਿਤੀ, ਮੈਂ ਕਿਹਾ ਮੰਮੀ ਕੰਮ ਮੇਰੇ ਤੋਂ ਜਿੰਨਾ ਮਰਜ਼ੀ ਕਰਵਾ ਲਓ, ਮੇਰੇ ਪੇਕਿਆਂ ਵਾਲੀ ਮਾਂ 'ਚ ਤੇ ਤੁਹਾਡੇ 'ਚ ਕੋਈ ਫਰਕ ਨਹੀਂਗਾ, ਠੀਕ ਆ ਨਾ? ਪਰ ਤੁਸੀਂ ਮੇਰੇ ਮਾਂ ਪਿਓ ਤੇ ਨਾ ਜਾਇਆ ਕਰੋ, ਹਨਾ? ਉੱਤੋਂ ਕਹਿਣ ਲੱਗੀ ਆ ਨਾ ਕਿੱਲਾ ਕਢਵਾਵਾਂ ਅੱਜ ਜਿਹੜਾ ਇਹਦੇ ਗਲ 'ਚ ਫਸਿਆ ਹੋਇਆ, ਤੇ ਮੈਨੂੰ ਐਂ ਤਾਂ ਦੱਸ ਦੋ ਵੀ ਮੈਂ ਮਾੜਾ ਕੀ ਕੀਤਾ ਹੈ? ਮੇਰੇ ਕਿਹੜਾ ਧੌਣ 'ਚ ਕਿੱਲਾ ਦੱਸ ਨਾ, ਕਦੋਂ ਮੈਂ ਆਕੜ ਕੀਤੀ ਹੈ, ਕਦੋਂ ਮੈਂ ਕਿਸੇ ਨੂੰ ਮਾੜਾ ਬੋਲਿਆ?
ਓਏ ਮੈਂ ਮੰਨਦਾ ਵੀ ਮੰਮੀ ਤੇ ਭੈਣ ਦੀ ਗਲਤੀ ਆ, ਕਿਉਂਕਿ ਤੇਰੇ ਨਾਲ ਉਹ ਲੜ ਸਕਦੀਆਂ ਨੇ, ਪਰ ਤੇਰੇ ਮਾਂ-ਬਾਪ ਨੂੰ ਕੁਝ ਨਹੀਂ ਕਹਿਣਾ ਚਾਹੀਦਾ ਉਹਨਾਂ ਨੂੰ। ਪਰ ਮੈਂ ਕੀ ਕਰਾਂ? ਮਨ ਜੇ ਤਾਂ ਬੇਬੇ ਦੀ ਕਰਦਾ ਤਾਂ ਮਰ ਗਿਆ, ਜੇ ਤੇਰੀ ਕਰਦਾ ਤਾਂ ਮਰ ਗਿਆ, ਮੈਂ ਤਾਂ ਦੋਏ ਪਾਸੇ ਫਸਿਆ ਹੋਇਆ।
ਆਹੀ ਗੱਲ ਤਾਂ ਮੈਂ ਕਹਿੰਦੀ ਆ। ਨਾਲੇ ਮੇਰੀ ਗੱਲ ਸੁਣ, ਮੈਂ ਤੁਹਾਨੂੰ ਅੱਜ ਤੱਕ ਕਿਹਾ ਕਦੇ ਵੀ ਜਾ ਕੇ ਆਪਦੀ ਮਾਂ ਨਾਲ ਲੜ ਕੇ ਆਓ ਜਾਂ ਆਪਦੀ ਭੈਣ ਨਾਲ ਲੜ ਕੇ ਆਓ? ਮੈਂ ਹਰ ਵਾਰ ਹਜਮ ਕਰ ਲੈਂਦੀ ਆ ਗੱਲ ਵੀ ਚੱਲ ਕੋਈ ਗੱਲ ਨਹੀਂ, ਮੈਂ ਵੀ ਕਿੰਨਾ ਕੁ ਚਿਰ ਬਰਦਾਸ਼ਤ ਕਰੂੰਗੀ ਆਪਦੇ ਪੇਕਿਆਂ ਬਾਰੇ, ਠੀਕ ਆ ਨਾ? ਸਿਆਣੇ ਕਹਿੰਦੇ ਨੇ ਨੌਹਾਂ ਨੂੰ ਮਾਸ ਕਦੇ ਅੱਡ ਨਹੀਂ ਹੁੰਦੇ। ਹੁਣ ਮੰਨ ਕੇ ਚੱਲ ਮੈਂ ਤੇਰੀ ਮਾਂ ਨੂੰ ਬੋਲੂਗੀ ਜਾਂ ਮੈਂ ਤੇਰੀ ਭੈਣ ਨੂੰ ਬੋਲੂਗੀ, ਤੈਨੂੰ ਦੁੱਖ ਲੱਗੂਗਾ ਨਾ? ਤੇ ਜਦੋਂ ਫਿਰ ਕੋਈ ਮੇਰੇ ਮਾਂ ਪਿਓ ਨੂੰ ਬੋਲੂਗਾ, ਮੇਰੇ ਪੇਕਿਆਂ ਤੱਕ ਜਾਊਗਾ, ਮੈਨੂੰ ਵੀ ਤਾਂ ਦੁੱਖ ਲੱਗੂਗਾ।
ਇੱਕ ਤਾਂ ਸਾਲਾ ਇਹ ਨਹੀਂ ਵਿਕ ਰਿਹਾ, ਉਦੋਂ ਲੋਕਾਂ ਮਗਰ ਲੱਗ ਕੇ ਲੈ ਲਿਆ, ਹੁਣ ਜ਼ਮੀਨ ਠੇਕੇ ਦੇ ਦਿੱਤੀ, ਇਹ ਕੰਮ ਦਾ ਨੀਗਾ। ਮੈਨੂੰ ਤਾਂ ਸਾਲੀ ਆਹ ਸਮਝ ਨਹੀਂ ਆਉਂਦੀ ਵੀ ਲੋਕ ਹਰ ਮਹੀਨੇ ਆਪਦੇ ਜਵਾਕਾਂ ਨੂੰ ਲੈ ਕੇ ਘੁੰਮਣ ਵਗ ਜਾਂਦੇ ਨੇ, ਇੱਥੇ ਤਾਂ ਸਾਲੀ ਕਬੀਲਦਾਰੀ ਨਹੀਂ ਲੋਟ ਆਉਂਦੀ। ਚਲੋ।